ਇਹ ਪਹਿਲੀ ਸਰਕਾਰ ਆ ਜਿਸ ਦੇ ਕਿਸੇ ਵੀ ਲੀਡਰ ਦਾ ਕਿਸੇ ਵੀ ਗੈਂਗਸਟਰ ਦੀ ਪੁਸ਼ਤ ਪਨਾਹੀ ਦੇ ਵਿੱਚ ਕੋਈ ਹੱਥ ਨਹੀਂ ਹੈਗਾ। ਜਦ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਅਸੀਂ ਦੇਖਿਆ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਵੀ ਦੇਖਿਆ ਕਿ ਲਗਾਤਾਰ ਇੱਕ ਬੰਨੇ ਸੁਖੀ ਰੰਧਾਵਾ ਜੀ ਜਾਂ ਕਾਂਗਰਸ ਦੇ ਲੀਡਰ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ ਤੇ ਦੂਸਰੇ ਬੰਨੇ ਜਿਹੜੇ ਹੈ ਅਕਾਲੀ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ। ਜਿੱਥੇ ਅਕਾਲੀ ਕਹਿੰਦੇ ਸੀ ਕਿ ਜੱਗੂ ਭਗਵਾਨਪੁਰੀਆ ਦੀ ਪੁਸ਼ਤ ਪਨਾਹੀ ਜਿਹੜੀ ਆ ਉਹ ਸੁਖੀ ਰੰਧਾਵੇ ਨੇ ਕੀਤੀ ਹੈ, ਤੇ ਉੱਥੇ ਦੂਸਰੇ ਬੰਨੇ ਜਿਹੜਾ ਹੈਗਾ ਸੁਖੀ ਰੰਧਾਵਾ ਇਹਨਾਂ ਤੇ ਦੋਸ਼ ਲਾਉਂਦਾ ਹੁੰਦਾ ਸੀ ਕਿ ਇਹਨਾਂ ਨੇ ਸੈਂਕੜੇ ਜਿਹੜੇ ਹੈ ਦਰਜਨਾਂ ਦੀ ਗਿਣਤੀ ਵਿੱਚ ਗੈਂਗਸਟਰਾਂ ਨੂੰ ਪੈਦਾ ਕੀਤਾ ਆ। ਸੋ ਇੱਥੋਂ ਇੱਕ ਗੱਲ ਤੇ ਬੜੀ ਸਪਸ਼ਟ ਸੀ ਕਿ ਹਮਾਮ ਦੇ ਵਿੱਚ ਇਹ ਦੋਨੋਂ ਸਰਕਾਰਾਂ ਨੰਗੀਆਂ ਸੀ, ਜਿਹੜੀ ਕਿ ਗੈਂਗਸਟਰਾਂ ਦੀਆਂ ਪੁਸ਼ਤ ਪਨਾਹੀਆਂ ਕਰਦੀਆਂ ਸੀ। ਤੁਸੀਂ ਦੇਖਿਆ ਕਿ ਕੱਲ ਜਦੋਂ ਸੁਖੀ ਰੰਧਾਵਾ ਜੀ ਨੇ ਟਵੀਟ ਕੀਤਾ ਔਰ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਧਮਕੀ ਆਈ ਹੈ, ਤੇ ਅਸੀਂ ਉਦੋਂ ਵੀ ਕਿਹਾ ਸੀ, ਹਾਲਾਂਕਿ ਉਹਨਾਂ ਨੇ ਇਲਜ਼ਾਮ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਉੱਤੇ ਲਾਅ ਐਂਡ ਆਰਡਰ ਨੂੰ ਲੈ ਕੇ, ਅਸੀਂ ਉਦੋਂ ਵੀ ਕਿਹਾ ਹੈਗਾ ਸੀ ਕਿ ਅਸੀਂ ਕਿਸੇ ਨੂੰ ਬਖਸ਼ਦੇ ਨਹੀਂ ਹੈ, ਕਿਸੇ ਨਾਲ ਲਿਹਾਜ਼ ਨਹੀਂ ਕਰਦੇ ਹਾਂ। ਜਿਹੜਾ ਵੀ ਕੋਈ ਦੋਸ਼ੀ ਹੋਏਗਾ, ਤੁਸੀਂ ਜਿਹੜਾ ਹੈਗਾ ਪ੍ਰੋਪਰ ਆਪਣੀ ਸ਼ਿਕਾਇਤ ਦਰਜ ਕਰਾਓ, ਕਿਸ ਤਰੀਕੇ ਨਾਲ ਤੁਹਾਨੂੰ ਧਮਕੀ ਮਿਲੀ ਹੈ, ਉਹ ਧਮਕੀ ਮੋਬਾਈਲ ਦੇ ਥਰੂ ਮਿਲੀ ਹੈ, ਉਹ ਧਮਕੀ ਈਮੇਲ ਦੇ ਥਰੂ ਮਿਲੀ ਹੈ ਜਾਂ ਹੋਰ ਕਿਹੜਾ ਜਰੀਆ ਹੋ ਸਕਦਾ ਉਹਦੇ ਥਰੂ ਮਿਲੀ ਹੈ, ਤੇ ਪੁਲਿਸ ਤਹਿਕੀਕਾਤ ਕਰੇਗੀ ਤੇ ਕਾਰਵਾਈ ਕਰੇਗੀ। ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਧਮਕੀ ਦੇਣ ਵਾਲਾ ਸ਼ਖਸ ਉਹ ਗ੍ਰਿਫਤਾਰ ਹੋ ਗਿਆ। ਬਟ ਅੱਜ ਕੁਝ ਸਵਾਲ ਨੇ, ਜਿੱਥੇ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਹਾਲਾਤਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਸ਼ਾਂਤਮਈ ਸੂਬਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਚਾਹ ਰਹੀ ਹੈ ਕਿ ਪੰਜਾਬ ਹੈ ਜਿਹੜਾ ਇਹ ਤਰੱਕੀਆਂ ਕਰੇ ਜਿੱਦਾਂ ਪਹਿਲਾਂ ਕਿਸੇ ਟਾਈਮ ਤੇ ਮੋਹਰੀ ਸੂਬਾ ਹੋਇਆ ਕਰਦਾ ਸੀ।